ਬਹੁਤ-ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਅੱਜ ਇਸ ਲਾਸਾਨੀ ਕੁਰਬਾਨੀ ਨੂੰ ਸਜਦਾ ਕਰਨ ਲਈ ਯਾਦ ਕਰਨ ਲਈ ਤੁਸੀਂ ਸਭ ਨੂੰ ਮੌਕਾ ਦਿੱਤਾ ਹੈ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੂੰ ਸਤਕਾਰ ਪੇਂਟ ਕਰਨ ਦਾ ਉਹਨਾਂ ਨੂੰ ਯਾਦ ਕਰਨ ਦਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਸਾਰੇ ਮਾਨਯੋਗ ਮੈਂਬਰਾਂ ਨੇ ਕਿਹਾ ਕਿ ਕੁਰਬਾਨੀ ਇੰਨੀ ਲਾਸਾਨੀ ਹੈ ਕਿ ਇਹਦੀ ਕਿਤੇ ਉਦਾਹਰਣ ਨਹੀਂ ਮਿਲਦੀ ਉਮਰਾਂ ਇੰਨੀਆਂ ਛੋਟੀਆਂ ਸੀ ਤਾਂ ਜਦੋਂ ਅਸੀਂ ਆਪਣੇ ਬੱਚਿਆਂ ਨਾਲ ਉਹਨਾਂ ਉਮਰਾਂ ਨੂੰ ਕੰਪੇਅਰ ਕਰਦੇ ਹਾਂ ਤਾਂ ਫਿਰ ਉਦੋਂ ਇਹ ਅਹਿਸਾਸ ਹੁੰਦਾ ਕਿ ਕੀ ਬੀਤੀ ਹੋਊਗੀ ਜਿਹੜੇ ਐਨੀ ਛੋਟੀ ਉਮਰ ਦੇ ਬੱਚਿਆਂ ਤੇ ਜਦੋਂ ਇਸ ਬੋਦੀ ਠੰਡ ਦੇ ਵਿੱਚ ਜ਼ੁਲਮ ਹੋ ਰਹੇ ਹੋਣੇ ਤਸ਼ੱਦਦ ਹੋ ਰਹੇ ਹੋਣਗੇ ਇਹ ਬਦਮਸ਼ਰੀ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਉਹਨਾਂ ਦਾ ਲੈਣਾ ਨੇ ਲਿਖੀਆਂ ਹੋਈਆਂ ਉਹਨਾਂ ਨੇ ਖੁਦ ਗਾਈਆਂ ਵੀ ਹੈ ਮਾਤਾ ਗੁਜਰੀ ਜੀ ਵੱਲੋਂ ਲਿਖ ਰਹੇ ਨੇ ਮਾਤਾ ਗੁਜਰੀ ਜੀ ਕਹਿੰਦੇ ਨੇ ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ ਮੇਰੇ ਲਾਲਾਂ ਦੇ ਨਾਲ ਇੱਕ ਰਾਤ ਗੁਜ਼ਾਰੇਓ ਕਿ ਮਤਲਬ ਇਹ ਕਿ ਅਸੀਂ ਉੱਥੇ ਜਦੋਂ ਜਾਂਦੇ ਆ ਸਭਾ ਤੇ ਨਤਮਸਤਕ ਹੋਣ ਤਾਂ ਕੰਬੜ ਲੈ ਕੇ ਜਾਂਦੇ ਆ ਕੱਪੜੇ ਬਹੁਤ ਗਰਮ ਪਾ ਕੇ ਜਾਂਦੇ ਆ ਪ੍ਰਬੰਧ ਵੀ ਉੱਥੇ ਟੈਂਟ ਦਾ ਪਰਾਲੀਆਂ ਥੱਲੇ ਜਾਂ ਟਰਾਲੀ ਦੇ ਵਿੱਚ ਜਾਂ ਕਿਤੇ ਵੀ ਪ੍ਰਬੰਧ ਜਿਹੜਾ ਹੁੰਦਾ ਉੱਥੇ ਰਹਿੰਦੇ ਆ ਜਦੋਂ ਔਰ ਕੋਸ਼ਿਸ਼ ਕਰਦੇ ਆ ਕਿ ਠੰਡ ਤੋਂ ਬਚਿਆ ਜਾਵੇ ਤਾਂ ਮਾਤਾ ਗੁਜਰੀ ਜੀ ਵੱਲੋਂ ਇਹ ਭਾਵ ਕਵੀ ਦੇ ਇਹ ਨੇ ਕਿ ਉਸ ਵੇਲੇ ਠੰਡੇ ਬੁਰਜ ਦੇ ਜਦੋਂ ਵਿੱਚ ਕੈਦ ਸੀਗੇ ਤਖਾਨੇ ਦੇ ਵਿੱਚ ਛੋਟੇ ਸਾਹਿਬ ਜਦੇ ਤਾਂ ਉਸ ਵੇਲੇ ਜਿਹੜੀ ਠੰਡ ਸੀ ਹੱਡ ਚੀਰ ਮੀ ਉਹਨੂੰ ਮਹਿਸੂਸ ਕਰਕੇ ਜਾਇਓ ਇੱਕ ਵਾਰ ਸੋ ਬੜੀ ਲਾਸਾਨੀ ਕੁਰਬਾਨੀ ਹੈ ਚਾਰੋਂ ਸਹਬਜਾਦਿਆਂ ਦੀ ਮਾਤਾ ਗੁਜਰੀ ਜੀ ਦੀ ਔਰ ਭਾਈ ਜੀਵਨ ਸਿੰਘ ਜੀ ਦੀ ਭਾਈ ਸੰਗਤ ਸਿੰਘ ਜੀ ਦੀ ਕਿਉਂਕਿ ਸਿੱਖ ਇਤਿਹਾਸ ਜਿਹੜਾ ਕੁਰਬਾਨੀਆਂ ਨਾਲ ਭਰਿਆ ਪਿਆ ਇਹ ਤਾਂ ਸਿਰਫ ਪੋ ਦੇ ਮਹੀਨੇ ਦੇ ਸ਼ਹੀਦਿਆਂ ਦੀ ਜਿਸ ਤਰ੍ਹਾਂ ਅਯਾਰੀ ਸਾਹਿਬ ਨੇ ਗੱਲ ਕੀਤੀ ਹੈ ਸੋ ਬਾਕੀ ਪ੍ਰਬੰਧਾਂ ਦੇ ਤੌਰ ਤੇ ਅਸੀਂ ਆਪਣੇ ਵੱਲੋਂ ਬਹੁਤ ਬੈਸਟ ਐਫਰਟਸ ਕੀਤੀਆਂ ਭਾਵੇਂ ਉਹ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀਪੁਰ ਮਨਾਇਆ ਗਿਆ ਭਾਵੇਂ ਵੱਡੇ ਸਾਹਿਬਜਾਂ ਦੀ ਛੋਟੇ ਸਾਹਿਬਜਾਂ ਦੀ ਕੁਰਬਾਨੀ ਨੂੰ ਤਮਸਤਕ ਹੋਣ ਲਈ ਲੱਖਾਂ ਦੀ ਗਿਣਤੀ ਚ ਸੰਗਤ ਆਂਦੀ ਹੈ ਸੁਰੱਖਿਆ ਦੀ ਉਹਨਾਂ ਦੇ ਆਵਾਜਾਈ ਦੇ ਸਾਧਨਾਂ ਦੀ ਤੇ ਤਾਂ ਕਿ ਕੋਈ ਕਿਸੇ ਸ਼ਰਦਾਲ ਨੂੰ ਕੋਈ ਦਿੱਕਤ ਨਾ ਆਵੇ ਉੱਥੇ ਮੈਡੀਕਲ ਐਮਰਜੈਂਸੀ ਸੇਵਾਵਾਂ ਦੀ ਬੱਸਾਂ ਈ ਰਿਕਸ਼ੀਆਂ ਦੀ ਤਾਂ ਕਿ ਆਵਾਜਾਈ ਦੇ ਵਿੱਚ ਉਹਨਾਂ ਨੂੰ ਕੋਈ ਕਿਤੇ ਵੀ ਨਤਮਸਤ ਹੋਣਾ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਆਪਣੇ ਵੱਲੋਂ ਸੀ ਬੈਸਟ ਐਫਰਟ ਕੀਤੀ ਹੈ ਔਰ ਕੇ ਸ਼ਹਿਰ ਨੇ ਲਿਖਿਆ ਜੀ ਕਿ ਰਾਤ ਤੋਂ ਵਕਤ ਕੀ ਪਾਬੰਦ ਹੈ ਢਲ ਜਾਏਗੀ ਰਾਤ ਤੋਂ ਵਕਤ ਦੀ پابੰਦ ਹੈ ਢਲ ਜਾਏਗੀ ਦੇਖਣਾ ਇਹ ਹੈ ਕਿ ਚਿਰਾਗ ਕਿੰਨੀ ਦੇਰ ਜਲਦੇ ਹੈ ਜਲਦੇ ਹੈ ਕੀ ਬਾਤ ਕੀ ਬਾਤ ਉਸ ਵਕਤ ਸ਼ਹੀਦੀ ਦੀ ਜਰੂਰਤ ਸੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਦੇਖੀ ਸ਼ਹਾਦਤ ਦੇਖ ਕੇ ਉਸ ਜ਼ੁਲਮ ਦੀ ਰਾਤ ਨੂੰ ਤਾਂ ਢਾਲਤਾ ਪਰ ਇਹ ਹੁਣ ਸਾਡੇ ਤੇ ਹੈ ਕਿ ਅਸੀਂ ਇਨਾਂ ਚਿਰਾਗਾਂ ਨੂੰ ਕਿੰਨੀ ਦੇਰ ਬਾਲ ਕੇ ਰੱਖਦੇ ਕਿੰਨੀ ਦੇਰ ਅਸੀਂ ਇਨਾਂ ਚਿਰਾਗਾਂ ਦੇ ਵਿੱਚ ਤੇਲ ਰੱਖਦੇ ਕਿੰਨੀ ਦੇ ਇੰਨਾ ਚਿਰਾਗਾਂ ਦੀਆਂ ਜਿਹੜੀਆਂ ਲਾਟਾਂ ਨੇ ਉਹ ਰੌਸ਼ਨੀ ਕਰਦੇ ਰਹਿਣਗੇ ਇਹ ਸਾਡੇ ਸਾਡਾ ਫਰਜ਼ ਬਣਦਾ ਹੈ ਕਿ ਅਗਲੀਆਂ ਪੀੜ੍ਹੀਆਂ ਤੱਕ ਇੰਨਾ ਚਿਰਾਗਾਂ ਦੀ ਜਿਹੜੀਆਂ ਲਾਟਾਂ ਨੇ ਉਹਨਾਂ ਨੂੰ ਲੈ ਕੇ ਜਾਈਏ ਜੋਤ ਸੇ ਜੋਤ ਜਗੇ ਸੋ ਮੈਂ ਇਸ ਮੁਕੱਦਸ ਸਦਨ ਦੇ ਵਿੱਚ ਅੱਜ ਜਿੰਨੀਆਂ ਵੀ ਸ਼ਹਾਦਤਾਂ ਇਸ ਹਫ਼ਤੇ ਦੌਰਾਨ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਕਿਉਂਕਿ ਪਰਿਵਾਰ ਵਿਛੜਾ ਜਦੋਂ ਸਰਸਾ ਦੀ ਨਦੀ ਦੇ ਕਿਨਾਰੇ ਹੋਇਆ ਉਸ ਤੋਂ ਬਾਅਦ ਪਰਿਵਾਰ ਜਿਹੜਾ ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਤੇ ਕਿਸ ਤਰ੍ਹਾਂ ਜ ਜਿਨ੍ਹਾਂ ਨੇ ਹਾ ਦਾ ਨਾਰਾ ਮਾਰਿਆ ਫਿਰ ਜਿਨ੍ਹਾਂ ਨੇ ਦੀਵਾਨ ਟੋਡਰਮਲ ਜੀ ਨੇ ਮੋਹਰਾਂ ਜਿਹੜੀਆਂ ਉਹ ਕਹਿੰਦਾ ਸਿੱਕੇ ਜਿਹੜੇ ਨੇ ਉਹ ਉਹ ਖੜੇ ਕਰਨੀਆਂ ਮੋਹਰਾ ਸੋਨੇ ਦੀਆਂ ਉਹਦੇ ਨਾਲ ਜਿਆਦਾ ਮੋਹਰਾ ਆ ਜਾਂਦੀਆਂ ਉਸ ਉਹਨੇ ਏਰੀਏ ਚ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਜਿਹਨੂੰ ਕਿਹਾ ਜਾਂਦਾ ਹੈ ਉਹਨਾਂ ਦਾ ਤੁਸੀਂ ਵੀ ਜ਼ਿਕਰ ਕੀਤਾ ਸੋ ਜਿੰਨਾ ਜਿੰਨਾ ਉਸ ਵੇਲੇ ਜਿੰਨਾ ਜਿੰਨਾ ਬਹਾਦਰਾਂ ਨੇ ਜਿੰਨਾ ਜਿੰਨਾ ਸੂਰਬੀਰਾਂ ਨੇ ਇਸ ਸ਼ਹਾਦਤ ਦੇ ਵਿੱਚ ਆਪਣਾ ਵੀ ਯੋਗਦਾਨ ਪਾਇਆ ਕਿਸੇ ਕਿਸਮ ਦਾ ਯੋਗਦਾਨ ਪਾਇਆ ਮੈਂ ਉਹਨਾਂ ਨੂੰ ਸਤਿਕਾਰ ਪੇਟ ਕਰਦਾ ਹਾਂ ਯਾਦ ਕਰਦਾ ਤੇ ਨਾਲ ਨਾਲ ਸਾਡ ਆਪਣਾ ਫਰਜ਼ ਵੀ ਸਮਝਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਸ਼ਹਾਦਤਾਂ ਬਾਰੇ ਦੱਸਿਆ ਵੀ ਜਾਵੇ ਪੜਾਇਆ ਵੀ ਜਾਵੇ ਦਿਖਾਇਆ ਵੀ ਜਾਵੇ ਜੋ ਵੀ ਮਾਧਿਅਮ ਹੋਵੇ ਸੰਚਾਰ ਦਾ ਉਦਰੇਹੀਂ ਪਤਾ ਲੱਗ ਸਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਇਹ ਜਿਹੜੀਆਂ ਸਰਦਾਰੀਆਂ ਮਿਲੀਆਂ ਇਹ ਜਿਹੜੀਆਂ ਆਜ਼ਾਦੀਆਂ ਮਿਲੀਆਂ ਇਹ ਬਹੁਤ ਮਹਿੰਗੇ ਭਾਅ ਮਿਲੀਆਂ ਬੜੀਆਂ 7 ਸਾਲ ਤੋਂ ਲੈ ਕੇ ਉਮਰ ਦੀ ਹੱਦ ਨਹੀਂ ਕੋਈ ਕੁਰਬਾਨੀਆਂ ਦੀ ਤੇ ਜ਼ੁਲਮਾਂ ਦੀ ਵੀ ਕੋਈ ਹੱਦ ਜ਼ਾਲਮ ਨਹੀਂ ਛੱਡੀ ਨਹੀਂ ਪਰ ਅਡੋਲ ਰਹਿਣਾ ਤੇ ਆਪਣੇ ਅਸੂਲਾਂ ਤੇ ਰਹਿਣਾ ਕਿ ਉਸਕੇ ਪਾਉਂ ਮੇ ਬਹੁਤ ਛਾਲੇ ਹੈ ਉਸਕੇ ਪਾਉਂ ਮੇ ਬਹੁਤ ਛਾਲੇ ਹੈ ਲੱਗਤਾ ਹੈ ਅਸੂਲਾਂ ਤੇ ਚੱਲਾ ਹੋਗਾ ਸੂਲਾਂ ਤੇ ਚੱਲਣ ਨਾਲ ਛਾਲੇ ਘੱਟ ਪੈਂਦੇ ਆ ਜੀ ਅਸੂਲਾਂ ਤੇ ਚੱਲਣ ਨਾਲ ਛਾਲੇ ਜ਼ਿਆਦਾ ਪੈਂਦੇ ਸੋ ਗੁਰੂ ਸਾਹਿਬ ਤੇ ਉਹਨਾਂ ਦਾ ਸਾਰਾ ਪਰਿਵਾਰ ਅਸੂਲਾਂ ਤੇ ਚੱਲਦਾ ਸੀ ਤਾਂ ਹੀ ਫਿਰ ਕੰਡਿਆਂ 10 ਚੀਜ਼ਾਂ ਵਿੱਚ ਬੇਸ਼ੀਆ ਵਿਛਾ ਕੇ ਉਹਨਾਂ ਨੇ ਕੌਮ ਨੂੰ ਸੇ ਦਿੱਤੀ ਹੈ ਮੈਂ ਆਖਰ ਦੇ ਵਿੱਚ ਸਜਦਾ ਕਰਦਾ ਉਹਨਾਂ ਦੀ ਕੁਰਬਾਨੀਆਂ ਨੂੰ ਔਰ ਸਤਕਾਰ ਪੇਟ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ